ਅਥ ਬੈਰਾਹ ਅਵਤਾਰ ਕਥਨੰ। ਹੁਣ ਬੈਰਾਂ ਵਾਰਾਂ ਅਵਤਾਰ ਦਾ ਕਥਨ। ਭੁਜੰਗ ਪ੍ਰਿਆਤ ਛੰਦ। ਤਿਉ ਬਾਟ ਮਧਿਅੰ ਅਮਧਿਅੰ ਭਗਵਾਨ। ਭਗਵਾਨ ਮੋਹਨੀ ਨੇ ਸ਼ਰਾਬ ਅਤੇ ਅੰਮ੍ਰਿਤ ਵੰਡ ਦਿੱਤੇ। ਗਏ ਠਾਮ ਠਾਮੰ ਸਭੈ ਦੇਵ ਦਾਨੰ। ਅਤੇ ਦੇਵਤੇ ਅਤੇ ਦੈਂਤ ਆਪਣੇ ਆਪਣੇ ਠਿਕਾਣਿਆਂ ਅਤੇ ਸਥਾਨਾਂ ਨੂੰ ਚਲੇ ਗਏ। ਪੁਨਰ ਦਰੋਹ ਬਢਿਓ ਸੋ ਆਪੰ ਮਝਾਰੰ। ਉਹਨਾਂ ਦੋਹਾਂ ਵਿਚਾਲੇ ਫਿਰ ਕਲੇਸ਼ ਵੱਧ ਗਿਆ। ਭਜੇ ਦੇਵਤਾ ਦਈਅਤ ਜਿੱਤੇ ਜੁਝਾਰੰ। ਦੇਵਤੇ ਭੱਜ ਗਏ ਅਤੇ ਜੁਝਾਰੂ ਦੈਂਤ ਜਿੱਤ ਗਏ। ਹਿਰਣਿਓ ਹਿਰਨਾਛਸੰ ਦੋਇ ਬੀਰੰ। ਹਿਰਨਕਸ਼ਪ ਅਤੇ ਹਰਨਾਕਸ਼ ਨਾਂ ਦੇ ਦੋ ਦੈਂਤ ਵੀਰ ਹੋਏ। ਉਹਨਾਂ ਨੇ ਸਭੈ ਲੋਕ ਕੈ ਜੀਤ ਲੀਨੇ ਗਹੀਰੰ। ਸਾਰਿਆਂ ਲੋਕਾਂ ਦੀ ਧਨ ਦੌਲਤ ਜਿੱਤ ਲਈ। ਜਲੰ ਬਾ ਥਲਿਅੰ ਕੀਓ ਰਾਜ ਸਰਬੰ। ਉਹਨਾਂ ਨੇ ਜਲ ਅਤੇ ਥਲ ਸਭ ਪਾਸੇ ਆਪਣਾ ਰਾਜ ਕਾਇਮ ਕਰ ਲਿਆ। ਭੁਜਾ ਦੇਖ ਭਾਰੀ ਬਢਿਓ ਤਾਹੇ ਗਰਬੰ। ਆਪਣੀ ਭਾਰੀ ਸ਼ਕਤਵਰ ਭੁਜਾਵਾਂ ਨੂੰ ਵੇਖ ਕੇ ਉਹਨਾਂ ਦਾ ਅਹੰਕਾਰ ਬਹੁਤ ਵੱਧ ਗਿਆ। ਚਹੈ ਜੁਧ ਮੋਸੋ ਕਰੇ ਆਨ ਕੋਊ। ਦੋਵੇਂ ਚਾਹੁੰਦੇ ਸਨ ਕਿ ਕੋਈ ਸਾਡੇ ਨਾਲ ਆ ਕੇ ਯੁੱਧ ਕਰੇ। ਬਲੀ ਹੋਏ ਵਾ ਸੋ ਭੀਰੇ ਆਨ ਸੋਊ। ਪਰ ਉਹਨਾਂ ਤੋਂ ਕੋਈ ਅਧਿਕ ਬਲੀ ਹੁੰਦਾ ਤਾਂ ਹੀ ਉਹ ਆ ਕੇ ਲੜਦਾ। ਚੜਿਓ ਮੇਰ ਸਿਗੰ ਪਗੰ ਗੋਸ਼ਟ ਸੰਗੰ। ਅੰਤ ਵਿੱਚ ਹਰਨਾਕਸ਼ ਸੁਮੇਰ ਪਰਬਤ ਦੀ ਚੋਟੀ ਉੱਤੇ ਚੜ੍ਹ ਕੇ ਉਸ ਨੂੰ ਪੈਰ ਦੇ ਅੰਗੂਠੇ ਨਾਲ ਦੱਬ ਦਿੱਤਾ। ਹਰੇ ਬੇਦ ਭੂਮੰ ਕੀਏ ਸਰਬ ਭੰਗੰ। ਅਤੇ ਵੇਦ ਖੋਹ ਲਏ, ਭੂਮੀ ਦੇ ਸਾਰੇ ਯੱਗ ਭੰਗ ਕਰ ਦਿੱਤੇ। ਧਸੀ ਭੂਮ ਬੇਦੰ ਰਹੀ ਹੁਐ ਪਤਾਰੰ। ਪੈਰ ਦੇ ਅੰਗੂਠੇ ਨਾਲ ਦੱਬਣ ਕਰਕੇ ਵੇਦਾਂ ਸਮੇਤ ਧਰਤੀ ਜਲ ਵਿੱਚ ਧਸ ਗਈ ਅਤੇ ਪਾਤਾਲ ਲੋਕ ਵਿੱਚ ਸਥਿਤ ਹੋ ਗਈ। ਧਰਿਓ ਬਿਸਨ ਤੋ ਦਾੜ ਗਾੜਾਵਾ ਤਾਰੰ। ਤਦੋਂ ਵਿਸ਼ਨੂੰ ਨੇ ਕਠੋਰ ਹੁੱਡਾਂ ਵਾਲਾ ਰੂਪ ਧਾਰਨ ਕੀਤਾ। ਤਰਸਿਓ ਨੀਰ ਮੱਦੰ ਕੀਓ ਊਚ ਨਾਦੰ।
ਅਤੇ ਜਲ ਵਿੱਚ ਧਸ ਗਿਆ ਅਤੇ ਉੱਚੀ ਆਵਾਜ਼ ਕੀਤੀ। ਰਹੀ ਧੂਰ ਪੂਰੰ ਧੁਨੰ ਨਿਰਬਿਖਾਦੰ, ਜੋ ਸਾਰੇ ਜਗਤ ਵਿੱਚ ਅਖੰਡ ਧੁਨੀ ਵਜੋਂ ਪਸਰ ਗਈ। ਬਜੇ ਡਾਕ ਡੋਰੂ ਦੋ ਵੀਰ ਜਾਗੇ। ਵਾਰਾਂ ਦਾ ਡਕ ਡਕ ਕਰਦਾ ਡੋਰੂ ਵੱਜਿਆ, ਜਿਸ ਦੀ ਧੁਨੀ ਨੂੰ ਸੁਣ ਕੇ ਦੋਵੇਂ ਦੈਤ ਸੂਰਮੇ ਜਾਗ ਗਏ। ਸੁਣੇ ਨਾਦ ਬੰਕੇ ਮਹਾਭੀਰ ਭਾਗੇ। ਉਹਨਾਂ ਦੇ ਭਿਆਨਕ ਨਾਦ ਨੂੰ ਸੁਣ ਕੇ ਵੱਡੇ ਵੱਡੇ ਵੀਰ ਯੋਧੇ ਵੀ ਭੱਜ ਗਏ। ਝਮੀ ਤੇਗ ਤੇਜੰ ਸਰੋਸੰ ਪ੍ਰਹਾਰੰ। ਕ੍ਰੋਧ ਨਾਲ ਚਲਾਈਆਂ ਜਾ ਰਹੀਆਂ ਤਿੱਖੀਆਂ ਤਲਵਾਰਾਂ ਇੰਜ ਚੱਲਦੀਆਂ ਪ੍ਰਤੀਤ ਹੁੰਦੀਆਂ ਸਨ। ਖਿਵੀ ਦਾਮਨੀ ਜਾਣ ਭਾਦੋ ਮਝਾਰੰ। ਮਾਨੋ ਭਾਦਰੋਂ ਦੇ ਮਹੀਨੇ ਵਿੱਚ ਬਿਜਲੀ ਚਮਕਦੀ ਹੋਵੇ। ਮੁਖੰ ਮੁੱਛ ਬੰਕੀ ਬਕੈ ਸੂਰ ਬੀਰੰ। ਮੂੰਹ ਉੱਤੇ ਕੁੰਡਲੀਆਂ ਮੁੱਛਾਂ ਵਾਲੇ ਸੂਰਵੀਰ ਲਲਕਾਰੇ ਮਾਰਦੇ ਸਨ। ਤੜੰਕਾਰ ਤੇਗੰ ਸੜੰਕਾਰ ਤੀਰੰ। ਤਲਵਾਰਾਂ ਤਾੜ-ਤਾੜ ਕਰਦੀਆਂ ਸਨ ਅਤੇ ਤੀਰ ਸੜ-ਸੜ ਕਰਦੇ ਚੱਲਦੇ ਸਨ। ਧਮਕਾਰ ਸਾਗੰ ਖੜਕਾਰ ਖੱਗੰ। ਬਰਛਿਆਂ ਦਾ ਧਮਕਾਰ ਹੁੰਦਾ ਸੀ ਅਤੇ ਖੜਕਾਂ ਦਾ ਖੜਕਾਰ ਹੁੰਦਾ ਸੀ। ਟੁੱਟੇ ਟੂਕ ਟੋਪੰ ਉਠੇ ਨਾਲ ਅੰਗੰ। ਵੀਰਾਂ ਦੇ ਸਿਰਾਂ ਦੇ ਟੋਪ ਟੋਟੇ-ਟੋਟੇ ਹੋ ਰਹੇ ਸਨ ਅਤੇ ਬੰਦੂਕਾਂ ਵਿੱਚੋਂ ਅੱਗ ਨਿਕਲ ਰਹੀ ਸੀ। ਉਠੇ ਨਦ ਨਾਦੰ ਟਮਕਾਰ ਢੋਲੰ। ਢੋਲਾਂ ਵਿੱਚੋਂ ਢਮ-ਢਮ ਦਾ ਨਾਦ ਨਿਕਲ ਰਿਹਾ ਸੀ। ਢਲੰਕਾਰ ਢਾਲੰ ਮੁਖੰ ਮਾਰ ਬੋਲੰ। ਢਾਲਾਂ ਵਿੱਚੋਂ ਟਕ-ਟਕ ਦੀ ਆਵਾਜ਼ ਹੋ ਰਹੀ ਸੀ ਅਤੇ ਸੂਰਮੇ ਮੂੰਹ ਵਿੱਚੋਂ ਮਾਰੋ ਮਾਰੋ ਬੋਲ ਰਹੇ ਸਨ। ਖਹੇ ਖੱਗ ਖੂਨੀ ਖੁਲੇ ਬੀਰ ਖੇਤੰ। ਰਣ ਭੂਮੀ ਵਿੱਚ ਵੀਰ ਯੋਧਿਆਂ ਦੀਆਂ ਖੂਨ ਨਾਲ ਲੱਥ-ਪੱਥ ਨੰਗੀਆਂ ਤਲਵਾਰਾਂ ਇੱਕ ਦੂਜੇ ਨਾਲ ਖਹਿ ਰਹੀਆਂ ਸਨ। ਨਚੇ ਕੰਧ ਹੀਨੰ ਕਮਦੰ ਨਿਰਚੇਤਨੰ। ਗਰਦਨਾਂ ਤੋਂ ਬਿਨਾਂ ਧੜ ਪ੍ਰਾਣਹੀਨ ਸਥਿਤੀ ਵਿੱਚ ਨੱਚ ਰਹੇ ਸਨ। ਭਰੇ ਜੋਗਣੀ ਪੱਤਰ 64 ਚਾਰੀ। 64 ਜੋਗਣਾਂ ਲਹੂ ਦੇ ਖੱਪਰ ਭਰ ਕੇ ਫਿਰ ਰਹੀਆਂ ਸਨ। ਨਚੀ ਖੋਲ ਸੀਸੰ ਬਕੀ ਬਿਕਰਾਰੀ। ਸਿਰਾਂ ਦੇ ਵਾਲ ਖੋਲ ਕੇ ਨੱਚ ਰਹੀਆਂ ਸਨ ਅਤੇ ਭਿਆਨ ਸ਼ਬਦ ਬੋਲ ਰਹੀਆਂ ਸਨ।
ਅਸੈ ਭੂਤ ਪ੍ਰੇਤੰ ਮਹਾ ਬਿਕਰਾਲੰ। ਬਹੁਤ ਭਿਆਨਕ ਭੂਤ ਅਤੇ ਪ੍ਰੇਤ ਹੱਸ ਰਹੇ ਸਨ। ਬਜੇ ਡਾਕ ਡੋਰੂ ਕਰੂਰੰ ਕਰਾਲੰ। ਕਠੋਰ ਅਤੇ ਭਿਆਨਕ ਡੋਰੂ ਡਕ ਡਕ ਕਰਦੇ ਵੱਜ ਰਹੇ ਸਨ। ਪ੍ਰਹਾਰੰਤ ਮੁਸ਼ਟੰ ਕਰੈ ਪਾਵ ਘਾਤੰ। ਹਰਣਾਕਸ਼ ਅਤੇ ਵਾਰਾ ਇੱਕ ਦੂਜੇ ਨੂੰ ਮੁੱਕੇ ਮਾਰਦੇ ਸਨ ਅਤੇ ਪੈਰਾਂ ਨਾਲ ਵੀ ਪ੍ਰਹਾਰ ਕਰਦੇ ਸਨ। ਮਨੋ ਸਿੰਘ ਸਿੰਘੰ ਢਹੇ ਗੱਜ ਮਾਤੰ। ਇੰਜ ਲੱਗਦਾ ਸੀ ਮਾਨੋ ਸ਼ੇਰ ਨਾਲ ਸ਼ੇਰ ਜਾਂ ਮਸਤ ਹਾਥੀ ਨਾਲ ਹਾਥੀ ਭਿੜ ਰਿਹਾ ਹੋਵੇ। ਛੁਟੀ ਈਸ ਤਾੜੀ ਡਿੱਗਿਓ ਬ੍ਰਹਮ ਧਿਆਨੰ। ਇਸ ਯੁੱਧ ਦੀ ਭਿਆਨਕਤਾ ਕਾਰਨ ਸ਼ਿਵ ਦੀ ਸਮਾਧੀ ਟੁੱਟ ਗਈ ਅਤੇ ਭਜਿਓ ਚੰਦਰਮਾ ਕਾਪ ਭਾਨੰ ਮਧਿਆਨੰ। ਉਸ ਦਾ ਬ੍ਰਹਮ ਵਿੱਚੋਂ ਧਿਆਨ ਉਖੜ ਗਿਆ ਅਤੇ ਸੂਰਜ ਅਤੇ ਚੰਦਰਮਾ ਦੁਪਹਿਰ ਵੇਲੇ ਹੀ ਡਰਦਿਆਂ ਭੱਜ ਗਏ। ਜਲੇ ਬਾ ਥਲੇਅੰ ਥਲੰ ਤਥ ਨੀਰੰ। ਅਜਿਹਾ ਯੁੱਧ ਮਚਿਆ ਕਿ ਪਾਣੀ ਵਾਲੀ ਥਾਂ ਧਰਤੀ ਅਤੇ ਧਰਤੀ ਵਾਲੀ ਥਾਂ ਪਾਣੀ ਹੋ ਗਿਆ। ਕਿਦੋ ਸਿੱਧਿਅੰ ਬਾਣ ਰਘੁ ਇੰਦਰ ਬੀਰੰ। ਅਰਥਾਤ ਪਾਣੀ ਵਿੱਚ ਬਹੁਤ ਉਛਾਲ ਆ ਗਿਆ, ਜਿਵੇਂ ਸਮੁੰਦਰ ਨੂੰ ਰਸਤਾ ਦੇਣ ਲਈ ਸ਼ੂਰਵੀਰ ਸ਼੍ਰੀ ਰਾਮਚੰਦਰ ਨੇ ਬਾਣ ਖਿੱਚਿਆ ਹੈ। ਕਰੈ ਦੈਤ ਆਘਾਤ ਮੁਸ਼ਟੰ ਪ੍ਰਹਾਰੰ। ਦੈਂਤ ਜੋ ਮੁੱਕਿਆਂ ਦਾ ਪ੍ਰਹਾਰ ਕਰਦਾ ਸੀ। ਮਨੋ ਚੋਟ ਬਾਹੈ ਕਰਿਆਰੀ ਕਰਿਆਰੰ। ਉਹ ਮਾਨੋ ਘੜਿਆਲੀ ਘੜਿਆਲ ਉੱਤੇ ਸੱਟ ਮਾਰਦਾ ਹੋਵੇ। ਬਜੇ ਡੰਕ ਬੰਕੇ ਸੋ ਕਰੂਰੰ ਕਰਾਰੇ। ਭਿਆਨਕ ਨਗਾਰੇ ਵੱਜਦੇ ਸਨ ਅਤੇ ਕਠੋਰ ਅਤੇ ਕਰੜੇ ਯੋਧੇ ਆਪਸ ਵਿੱਚ ਭਿੜਦੇ ਸਨ। ਮਨੋ ਗੱਜ ਜੁਟੇ ਦੰਤਾਰੇ ਦੰਤਾਰੇ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਲੰਬੇ ਦੰਦਾਂ ਵਾਲੇ ਹਾਥੀ ਆਪਸ ਵਿੱਚ ਜੁਟੇ ਹੋਣ। ਟਮਕਾਰ ਢੋਲੰ ਰਣਕੇ ਨਫੀਰੰ। ਢੋਲਾਂ ਦੀ ਟਮਕਾਰ ਅਤੇ ਨਫੀਰਿਆਂ ਦੀ ਗੂੰਜ ਹੋ ਰਹੀ ਹੈ। ਸੜਕਾਰ ਸਾਗੰ ਤੜਕਾਰ ਤੀਰੰ। ਸੜ ਸੜ ਕਰਦੇ ਬਰਛੇ ਅਤੇ ਤੜ ਤੜ ਕਰਦੇ ਤੀਰ ਚੱਲਦੇ ਹਨ। ਦਿਨੰ ਅਸ਼ਟ ਜੁੱਧੰ ਭਇਓ ਅਸ਼ਟ ਰੈਣੰ। 8 ਦਿਨਾਂ ਅਤੇ 8 ਰਾਤਾਂ ਤੱਕ ਯੁੱਧ ਹੋਇਆ। ਡਗੀ ਭੂਮ ਸਰਬੰ ਉਠਿਓ ਕਾਪ ਗੈਣੰ। ਸਾਰੀ ਭੂਮੀ ਡਾਵਾਂ ਡੋਲ ਹੋ ਗਈ ਅਤੇ ਆਕਾਸ਼ ਵੀ ਕੰਬ ਉੱਠਿਆ। ਰਣੰ ਰੰਗ ਰਤੇ ਸਭੈ ਰੰਗ ਭੂਮੰ। ਰਣ ਭੂਮੀ ਵਿੱਚ ਮੌਜੂਦ ਸਾਰੇ ਯੁੱਧ ਦੇ ਰੰਗ ਵਿੱਚ ਰੰਗੇ ਹੋਏ ਸਨ।
ਹਣਿਓ ਬੇਸਨ ਸਤਰੰ ਗਿਰਿਓ ਅੰਤ ਝੂਮੰ। ਵਿਸ਼ਨੂੰ ਨੇ ਵੀ ਅੰਤ ਵਿੱਚ ਵੈਰੀ ਨੂੰ ਮਾਰ ਲਿਆ ਅਤੇ ਉਹ ਭਵਾਟਣੀ ਖਾ ਕੇ ਡਿੱਗ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।